BBMB 'ਚ ਚੁੱਪ ਚਪੀਤੇ ਮੈਂਬਰ ਦੀ ਭਰਤੀ ਕਰਨਾ ਕਿਤੇ ਨਾ ਕਿਤੇ ਹਰਿਆਣੇ ਨੂੰ ਭੁਗਤਣਾ ਪੈ ਗਿਆ ਔਰ ਹਰਿਆਣੇ ਨੂੰ ਆਪਣਾ ਹੀ ਫੈਸਲਾ ਵਾਪਸ ਲੈਣਾ ਪਿਆ। ਤਾਂ Punjab ਸਰਕਾਰ ਦੇ ਸਖਤ ਸਟੈਂਡ ਕਾਰਨ ਹਰਿਆਣੇ ਨੂੰ ਆਪਣਾ ਜੋ ਮੈਂਬਰ BBMB 'ਚ ਨਿਯੁਕਤ ਕੀਤਾ ਸੀ, ਉਸ ਨਿਯੁਕਤੀ ਨੂੰ ਵਾਪਸ ਲੈਣਾ ਪਿਆ ਬਕਾਇਦਾ ਤੌਰ ਤੇ ਚਿੱਠੀ ਲਿਖ ਕੇ। ਤਾਂ ਮਾਮਲਾ ਭਾਖੜਾ ਮੈਨੇਜਮੈਂਟ ਬੋਰਡ ਦੇ ਨਾਲ ਹੈ, ਜਿਸ 'ਚ ਹੁਣ ਕੇਂਦਰ ਸਰਕਾਰ ਨਿਯੁਕਤੀ ਕਰਦਾ, ਕਿਉਂਕਿ ਕੇਂਦਰ ਸਰਕਾਰ ਨੇ ਨਿਯਮਾਂ ਦੇ ਵਿੱਚ ਸੋਧ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਸੀ, ਨੋਟੀਫਿਕੇਸ਼ਨ 2022 ਚ ਸਾਂਝਾ ਕੀਤਾ ਸੀ ਕਿ BBMB ਦੀ ਨਿਯੁਕਤੀ ਕੇਂਦਰ ਕਰੇਗਾ, ਚਾਹੇ ਇੰਜੀਨੀਅਰ ਦੀ ਚਾਹੇ ਮੈਂਬਰ ਦੀ। ਪਰ ਹਰਿਆਣੇ ਨੇ ਚੁੱਪ ਚਪੀਤੇ ਆਪਣਾ ਮੈਂਬਰ ਲਾ ਦਿੱਤਾ ਔਰ Punjab ਸਰਕਾਰ ਨੇ ਬਖੇੜਾ ਖੜਾ ਕਰ ਦਿੱਤਾ। Punjab ਸਰਕਾਰ ਨੇ ਸਖਤ ਸਟੈਂਡ ਲਿਆ। Punjab ਸਰਕਾਰ ਨੇ ਉਸ ਫੈਸਲੇ ਨੂੰ ਇਸ ਤਰੀਕੇ ਨਾਲ ਚੈਲੰਜ ਕੀਤਾ ਕਿ Punjab ਸਰਕਾਰ ਨੇ ਵੀ ਆਪਣਾ ਇੰਜੀਨੀਅਰ ਲਾ ਦਿੱਤਾ, ਜਿਸ ਤੋਂ ਬਾਅਦ BBMB ਨੇ ਸਵਾਲ ਚੁੱਕੇ। ਫਿਰ Punjab ਸਰਕਾਰ ਨੇ ਕਿਹਾ ਕਿ ਜੇਕਰ ਸਾਡੀ ਨਿਯੁਕਤੀ ਤੇ ਸਵਾਲ ਹੈ, ਫਿਰ ਹਰਿਆਣੇ ਨੇ ਕਿਉਂ ਕੀਤਾ? ਤਾਂ ਫਿਰ BBMB ਨੇ ਹਰਿਆਣੇ ਦੇ ਡਿਪਾਰਟਮੈਂਟ ਨੂੰ ਚਿੱਠੀ ਲਿਖੀ ਕਿ ਇਹ ਤੁਸੀਂ ਬਿਲਕੁਲ ਠੀਕ ਨਹੀਂ ਕੀਤਾ, ਕੇਂਦਰ ਨਿਯੁਕਤੀ ਕਰੇਗਾ ਹਰ ਕਿਸੇ ਮੈਂਬਰ ਦੀ, ਇੰਜੀਨੀਅਰ ਦੀ, ਤਾਂ ਇਹ ਤੁਹਾਨੂੰ ਫੈਸਲਾ ਵਾਪਸ ਲੈਣਾ ਪਵੇਗਾ। ਤਾਂ ਫਿਰ ਹਰਿਆਣਾ ਨੇ ਆਪਣਾ ਫੈਸਲਾ ਵਾਪਸ ਲਿਆ ਹੈ। ਇਸ ਵਕਤ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BBMB 'ਚ ਪਹਿਲਾਂ ਮੈਂਬਰ ਤੇ ਇੰਜੀਨੀਅਰ ਦਾ ਜੋ ਕੋਟਾ ਹੁੰਦਾ ਸੀ ਕਿ Punjab 'ਚੋਂ ਇੰਨੇ ਲੱਗਣਗੇ ਔਰ ਹਰਿਆਣੇ ਦੇ ਵਿੱਚ ਇੰਨੇ ਲੱਗਣਗੇ, ਪਰ ਉਸ ਕੋਟੇ ਨੂੰ ਖਤਮ ਕੀਤਾ ਸੀ ਕੇਂਦਰ ਸਰਕਾਰ ਨੇ ਔਰ ਜਿਸ ਨੂੰ ਲੈ ਕੇ ਵਾਦ ਵਿਵਾਦ ਵੀ ਕਾਫੀ ਹੋਇਆ ਕਿ ਸਾਡੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਉਸ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਦੀ ਲੋੜ ਤੱਕ ਆ ਗਈ ਸੀ। ਪਰ ਹੁਣ ਨਿਯਮਾਂ ਦੀ ਜੇਕਰ ਸੋਧ ਕਰ ਦਿੱਤੀ ਗਈ ਹੈ, ਕੇਂਦਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਫਿਰ ਹਰਿਆਣੇ ਨੇ ਕੀ ਸੋਚ ਕੇ ਦੇ ਜਲ ਵਿਭਾਗ ਨੇ ਚੁੱਪ ਚਪੀਤੇ ਆਪਣਾ ਮੈਂਬਰ ਨਿਯੁਕਤ ਕੀਤਾ ਔਰ Punjab ਸਰਕਾਰ ਨੇ ਸਖਤ ਸਟੈਂਡ ਲੈਂਦਿਆਂ ਇਸੇ ਤਰੀਕੇ ਨਾਲ ਜਵਾਬ ਦਿੱਤਾ ਔਰ ਹੁਣ ਨਿਯੁਕਤੀ ਜੋ ਹੈ ਉਹ ਵਾਪਸ ਹਰਿਆਣੇ ਨੇ ਲੈ ਲਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। Punjab ਦਾ ਸਖਤ ਸਟੈਂਡ, ਹਰਿਆਣਾ ਦਾ U-turn, ਨਵਾਂ ਮੈਂਬਰ ਲਾਉਣ ਦਾ ਫੈਸਲਾ ਹਰਿਆਣਾ ਨੇ ਵਾਪਸ ਲਿਆ, ਕਿਉਂਕਿ Punjab ਸਰਕਾਰ ਨੇ ਇਸ ਨੂੰ ਲੈ ਕੇ BBMB ਤੋਂ ਨੂੰ ਸਵਾਲ ਕੀਤੇ ਕਿ ਇਹ ਬਿਲਕੁਲ ਗਲਤ ਨਿਯੁਕਤੀ ਹੈ ਔਰ ਫਿਰ BBMB 'ਚ ਨਵਾਂ ਮੈਂਬਰ ਨਹੀਂ ਲਾਇਆ ਜਾਵੇਗਾ ਜਦੋਂ ਤੱਕ ਕੇਂਦਰ ਇਸ ਦੀ ਉਹ ਨਹੀਂ ਕਰਦਾ। ਔਰ ਇਹ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਖੜਾ ਮੈਨੇਜਮੈਂਟ ਬੋਰਡ 'ਚ ਮੈਂਬਰ ਲਾਉਣ ਲਈ ਹੁਣ ਕੇਂਦਰ ਹੀ ਨਿਯੁਕਤੀ ਕਰੇਗਾ, ਨਾ ਹੀ Punjab ਕਰੇਗਾ ਔਰ ਨਾ ਹੀ ਹਰਿਆਣਾ ਕਰੇਗਾ। ਔਰ ਹਰਿਆਣੇ ਨੇ ਚੁੱਪ ਚੁਪੀਤੇ ਨਿਯੁਕਤੀ ਕੀਤੀ, ਜਿਸ ਤੇ Punjab ਸਰਕਾਰ ਨੇ ਸਟੈਂਡ ਲਿਆ, ਬਖੇੜਾ ਖੜਾ ਕੀਤਾ ਔਰ ਹਰਿਆਣੇ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ, U-turn ਉੱਥੋਂ ਹੋਣਾ ਪਿਆ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।